ਜੀਪੀ ਸਾਹਿਬ ਸਾਡੇ ਨਾਲ ਨੇ। ਜੀਪੀ ਸਾਹਿਬ, ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਲਾਇਆ, ਹਾਲਾਂਕਿ ਖਿਲਾਫਤ ਬੜੀ ਹੋ ਰਹੀ ਹੈ, ਵਿਰੋਧੀ ਵੱਡੀ ਖਿਲਾਫਤ ਕਰਦੇ ਨਜ਼ਰ ਆ ਰਹੇ ਨੇ ਤੁਹਾਡੀ, ਕਹਿੰਦੇ ਐਨ ਵਕਤ ਤੇ ਟਿਕਟ ਦੀ ਜਿਹੜੀ ਲਾਲਸਾ ਸੀ ਉਹ ਤੁਹਾਨੂੰ ਆਮ ਆਦਮੀ ਪਾਰਟੀ ਵੱਲ ਨੂੰ ਲੈ ਗਈ। ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ?
ਮੈਂ ਇਹਨਾਂ ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਹੈ। Congress ਪਾਰਟੀ ਦਾ ਹਮੇਸ਼ਾ ਹੀ ਵਿਰੋਧਤਾ ਕਰਦੀ ਰਹੀ ਹੈ, ਪਰ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨੇ ਮੇਰਾ ਵਿਰੋਧ ਨਹੀਂ ਕੀਤਾ। ਜਿੰਨੇ ਵੀ ਅਹੁਦੇਦਾਰ ਹੈ, ਸੌ ਪਰਸੈਂਟ ਦੇ ਕਰੀਬ ਸੌ ਪਰਸੈਂਟ ਦੇ ਜਿਹੜੇ ਲੀਡਰਸ਼ਿਪ ਸਾਡੇ ਆਮ ਆਦਮੀ ਪਾਰਟੀ ਦੇ, ਚਾਹੇ ਵਲੰਟੀਅਰ ਸੀ, ਚਾਹੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਹੋਰ ਵੱਖ-ਵੱਖ ਅਹੁਦੇ ਨੇ, ਉਹਨਾਂ ਸੌ ਪਰਸੈਂਟ ਲੋਕਾਂ ਨੇ ਮੈਨੂੰ ਐਕਸੈਪਟ ਕੀਤਾ, ਕਿਉਂਕਿ ਮੈਂ ਸਹੀ ਮੈਨੇ ਲੋਕਾਂ ਨੇ ਪਹਿਲਾਂ ਕੰਮ ਕੀਤਾ। ਅੱਜ ਉਹ ਦੇਖਦੇ ਆ ਜੇ ਮੈਂ ਲੋਕ ਸਭਾ ਜਿੱਤ ਕੇ ਜਾਵਾਂਗਾ ਤਾਂ Fatehgarh Sahib ਦੀ ਆਵਾਜ਼ ਬੁਲੰਦ ਕਰਾਂਗਾ।
ਫਤਿਹਗੜ੍ਹ ਕਹਿੰਦੇ ਆਮ ਆਦਮੀ ਪਾਰਟੀ ਦੀ ਸਭ ਤੋਂ ਸੁਰੱਖਿਅਤ ਸੀਟ ਹੈ, ਕਿਉਂਕਿ ਸਾਰੀਆਂ ਜਿਹੜੀ ਵਿਧਾਨ ਸਭਾ ਸੀਟਾਂ ਨੇ ਉਸ ਦੇ ਉੱਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ ਹੋਏ ਨੇ।
ਬਿਲਕੁਲ ਤੁਹਾਡੀ ਸਹੀ ਹੈ। ਆਮ ਆਦਮੀ ਪਾਰਟੀ ਇਹਦੀ ਜਿਹੜਾ ਭਗਵੰਤ ਮਾਨ ਜੀ ਨੇ ਕੰਮ ਕੀਤਾ ਹੈ ਦੋ ਦੋ ਸਾਲ ਦੇ ਵਿੱਚ, ਹਰ ਘਰ ਹਰ ਕੰਮ, ਕਹਿਣ ਦਾ ਮਤਲਬ ਨੱਬੇ ਪਰਸੈਂਟ ਦਾ ਲੋਕਾਂ ਨੂੰ ਅੱਜ ਜਿਹੜਾ ਜ਼ੀਰੋ ਜ਼ੀਰੋ ਬਿੱਲ ਆ ਰਿਹਾ, ਤੇ ਬਾਕੀ ਜਿਹੜੀ ਐਜੂਕੇਸ਼ਨ ਬੱਚਿਆਂ ਦੀ ਹੋ ਰਹੀ ਆ, ਅੱਜ ਜਿਹੜਾ ਧਿਆਨ ਸੀਗਾ ਵੀ ਐਜੂਕੇਸ਼ਨ ਸੀਗਾ, ਹੈਲਥ, ਜਿਵੇਂ ਮਹੱਲਾ ਕਲੀਨਿਕ ਬਣਿਆ, ਘੱਟੋ ਘੱਟ ਅੱਸੀ ਪਚਾਸੀ ਦੇ ਕਰੀਬ ਜਿਹੜੀਆਂ ਮੈਡੀਸਨ ਉੱਤੇ ਮਿਲ ਰਹੀਆਂ ਨੇ, ਉਹ ਪਹਿਲਾਂ ਕਦੇ ਨਹੀਂ ਮਿਲੀਆਂ, ਅੱਜ ਉਹਨਾਂ ਨੂੰ ਚੀਜ਼ਾਂ ਮਿਲ ਰਹੀਆਂ। ਰੋਡਸ ਵਧੀਆ ਬਣ ਰਹੇ, ਰੋਡਸ ਵਧੀਆ ਬਣ ਰਹੇ ਆ। ਜਿਹੜੀ ਜੌਬ ਹੈ, ਜੌਬ ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀ ਜੌਬ ਗਵਰਨਮੈਂਟ ਨੇ ਦਿੱਤੀ ਹੈ, ਉਹਦੇ ਵਿੱਚ ਬਹੁਤ ਵੱਡਾ ਬੈਨੀਫਿਟ ਹੈ, ਤੇ ਆਉਣ ਵਾਲੇ ਟਾਈਮ 'ਚ ਲੋਕਾਂ 'ਚ ਉਹੀ ਲੈ ਕੇ ਜਾਵਾਂਗਾ, ਕਿਉਂਕਿ ਮੈਂ ਘੱਟੋ ਘੱਟ ਸਾਢੇ ਤਿੰਨ ਸੌ ਦੇ ਕਰੀਬ ਪਿੰਡਾਂ 'ਚ ਮੈਂ ਜਾ ਚੁੱਕਾ ਤੇ ਹਰ ਪਾਸੇ ਵਧੀਆ ਰਿਸਪੌਂਸ ਆ ਰਿਹਾ, ਤੇ ਮੈਨੂੰ ਪੂਰੀ ਆਸ ਹੈ ਮੈਂ ਫਤਿਹਗੜ੍ਹ।
ਕਾਂਗਰਸੀਆਂ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਕਾਂਗਰਸੀਆਂ ਇਹ ਜਿਹੜੀ ਲਾਈ ਬੈਠੇ ਆ, ਮੈਨੂੰ Congress ਦੀ ਕੋਈ ਸੀਟ ਪੰਜਾਬ 'ਚ ਨਹੀਂ ਆਉਣੀ, ਕੋਈ ਵੀ ਸੀਟ ਨਹੀਂ ਆਉਣੀ।
ਕਾਂਗਰਸੀਆਂ ਬਾਰੇ ਕੀ ਕਹਿਣਾ? ਕੋਈ ਸੀਟ ਨਹੀਂ ਆਣੀ। ਬਿਲਕੁਲ, ਦੇਖੋ ਸਿੱਧੇ ਤੌਰ ਤੇ ਇਹਨਾਂ ਨੇ ਵੱਡਾ ਦਾਅਵਾ ਕਰ ਦਿੱਤਾ ਹੈ, ਆਮ ਆਦਮੀ ਪਾਰਟੀ ਦੀ ਤੇਰਾਂ ਸੀਟਾਂ ਦੇ ਉੱਪਰ ਜਿੱਤ ਦਾ ਦਾਅਵਾ, ਔਰ ਦੂਜੇ ਪਾਸੇ Congress ਬਾਰੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇੱਕ ਵੀ ਸੀਟ ਨਹੀਂ ਆਏਗੀ। ਹਾਲਾਂਕਿ ਲਗਾਤਾਰ ਪ੍ਰਚਾਰ ਜਿਹੜਾ ਉਹ ਜਾਰੀ ਹੈ, ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਕੈਂਡੀਡੇਟ ਇੱਥੇ ਮੌਜੂਦ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਸੀਐਮ ਇੱਥੇ ਪਹੁੰਚਦੇ ਨੇ ਤੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਜ਼ੀਰਕਪੁਰ। ਜੀਪੀ ਸਾਹਿਬ ਸਾਡੇ ਨਾਲ ਨੇ। ਜੀਪੀ ਸਾਹਿਬ, ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਲਾਇਆ, ਹਾਲਾਂਕਿ ਖਿਲਾਫਤ ਬੜੀ ਹੋ ਰਹੀ ਹੈ, ਵਿਰੋਧੀ ਵੱਡੀ ਖਿਲਾਫਤ ਕਰਦੇ ਨਜ਼ਰ ਆ ਰਹੇ ਨੇ ਤੁਹਾਡੀ, ਕਹਿੰਦੇ ਐਨ ਵਕਤ ਤੇ ਟਿਕਟ ਦੀ ਜਿਹੜੀ ਲਾਲਸਾ ਸੀ ਉਹ ਤੁਹਾਨੂੰ ਆਮ ਆਦਮੀ ਪਾਰਟੀ ਵੱਲ ਨੂੰ ਲੈ ਗਈ। ਲੋਕਾਂ ਦਾ ਕੀ ਰਿਸਪੌਂਸ ਮਿਲ ਰਿਹਾ?
ਮੈਂ ਇਹਨਾਂ ਲੋਕਾਂ ਦਾ ਇੰਨਾ ਵਧੀਆ ਰਿਸਪੌਂਸ ਹੈ। Congress ਪਾਰਟੀ ਦਾ ਹਮੇਸ਼ਾ ਹੀ ਵਿਰੋਧਤਾ ਕਰਦੀ ਰਹੀ ਹੈ, ਪਰ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਨੇ ਮੇਰਾ ਵਿਰੋਧ ਨਹੀਂ ਕੀਤਾ। ਜਿੰਨੇ ਵੀ ਅਹੁਦੇਦਾਰ ਹੈ, ਸੌ ਪਰਸੈਂਟ ਦੇ ਕਰੀਬ ਸੌ ਪਰਸੈਂਟ ਦੇ ਜਿਹੜੇ ਲੀਡਰਸ਼ਿਪ ਸਾਡੇ ਆਮ ਆਦਮੀ ਪਾਰਟੀ ਦੇ, ਚਾਹੇ ਵਲੰਟੀਅਰ ਸੀ, ਚਾਹੇ ਜ਼ਿਲ੍ਹਾ ਪ੍ਰਧਾਨ ਨੇ ਜਾਂ ਹੋਰ ਵੱਖ-ਵੱਖ ਅਹੁਦੇ ਨੇ, ਉਹਨਾਂ ਸੌ ਪਰਸੈਂਟ ਲੋਕਾਂ ਨੇ ਮੈਨੂੰ ਐਕਸੈਪਟ ਕੀਤਾ, ਕਿਉਂਕਿ ਮੈਂ ਸਹੀ ਮੈਨੇ ਲੋਕਾਂ ਨੇ ਪਹਿਲਾਂ ਕੰਮ ਕੀਤਾ। ਅੱਜ ਉਹ ਦੇਖਦੇ ਆ ਜੇ ਮੈਂ ਲੋਕ ਸਭਾ ਜਿੱਤ ਕੇ ਜਾਵਾਂਗਾ ਤਾਂ Fatehgarh Sahib ਦੀ ਆਵਾਜ਼ ਬੁਲੰਦ ਕਰਾਂਗਾ।
ਫਤਿਹਗੜ੍ਹ ਕਹਿੰਦੇ ਆਮ ਆਦਮੀ ਪਾਰਟੀ ਦੀ ਸਭ ਤੋਂ ਸੁਰੱਖਿਅਤ ਸੀਟ ਹੈ, ਕਿਉਂਕਿ ਸਾਰੀਆਂ ਜਿਹੜੀ ਵਿਧਾਨ ਸਭਾ ਸੀਟਾਂ ਨੇ ਉਸ ਦੇ ਉੱਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ ਹੋਏ ਨੇ।
ਬਿਲਕੁਲ ਤੁਹਾਡੀ ਸਹੀ ਹੈ। ਆਮ ਆਦਮੀ ਪਾਰਟੀ ਇਹਦੀ।
ਜਿਹੜਾ ਭਗਵੰਤ ਮਾਨ ਜੀ ਨੇ ਕੰਮ ਕੀਤਾ ਹੈ ਦੋ ਦੋ ਸਾਲ ਦੇ ਵਿੱਚ, ਹਰ ਘਰ ਹਰ ਕੰਮ, ਕਹਿਣ ਦਾ ਮਤਲਬ ਨੱਬੇ ਪਰਸੈਂਟ ਦਾ ਲੋਕਾਂ ਨੂੰ ਅੱਜ ਜਿਹੜਾ ਜ਼ੀਰੋ ਜ਼ੀਰੋ ਬਿੱਲ ਆ ਰਿਹਾ। ਤੇ ਬਾਕੀ ਜਿਹੜੀ ਐਜੂਕੇਸ਼ਨ ਬੱਚਿਆਂ ਦੀ ਹੋ ਰਹੀ ਆ, ਅੱਜ ਜਿਹੜਾ ਧਿਆਨ ਸੀਗਾ ਵੀ ਐਜੂਕੇਸ਼ਨ ਸੀਗਾ, ਹੈਲਥ, ਜਿਵੇਂ ਮਹੱਲਾ ਕਲੀਨਿਕ ਬਣਿਆ, ਘੱਟੋ ਘੱਟ ਅੱਸੀ ਪਚਾਸੀ ਦੇ ਕਰੀਬ ਜਿਹੜੀਆਂ ਮੈਡੀਸਨ ਉੱਤੇ ਮਿਲ ਰਹੀਆਂ ਨੇ, ਉਹ ਪਹਿਲਾਂ ਕਦੇ ਨਹੀਂ ਮਿਲੀਆਂ, ਅੱਜ ਉਹਨਾਂ ਨੂੰ ਚੀਜ਼ਾਂ ਮਿਲ ਰਹੀਆਂ। ਰੋਡਸ ਵਧੀਆ ਬਣ ਰਹੇ, ਰੋਡਸ ਵਧੀਆ ਬਣ ਰਹੇ ਆ। ਜਿਹੜੀ ਜੌਬ ਹੈ, ਜੌਬ ਤਰਤਾਲੀ ਹਜ਼ਾਰ ਦੇ ਕਰੀਬ ਜਿਹੜੀ ਜੌਬ ਗਵਰਨਮੈਂਟ ਨੇ ਦਿੱਤੀ ਹੈ, ਉਹਦੇ ਵਿੱਚ ਬਹੁਤ ਵੱਡਾ ਬੈਨੀਫਿਟ ਹੈ। ਤੇ ਆਉਣ ਵਾਲੇ ਟਾਈਮ 'ਚ ਲੋਕਾਂ 'ਚ ਉਹੀ ਲੈ ਕੇ ਜਾਵਾਂਗਾ, ਕਿਉਂਕਿ ਮੈਂ ਘੱਟੋ ਘੱਟ ਸਾਢੇ ਤਿੰਨ ਸੌ ਦੇ ਕਰੀਬ ਪਿੰਡਾਂ 'ਚ ਮੈਂ ਜਾ ਚੁੱਕਾ ਤੇ ਹਰ ਪਾਸੇ ਵਧੀਆ ਰਿਸਪੌਂਸ ਆ ਰਿਹਾ ਤੇ ਮੈਨੂੰ ਪੂਰੀ ਆਸ ਹੈ ਮੈਂ ਫ- ਫਤਿਹਗੜ੍ਹ।
ਕਾਂਗਰਸੀਆਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਕਾਂਗਰਸੀਆਂ ਇਹ ਜਿਹੜੀ ਮ- ਲਾਈ ਬੈਠੇ ਆ, ਮੈਨੂੰ ਕਾਂਗਰਸ ਦੀ ਕੋਈ ਸੀਟ ਪੰਜਾਬ 'ਚ ਨਹੀਂ ਆਉਣੀ, ਕੋਈ ਵੀ ਸੀਟ ਨਹੀਂ ਆਉਣੀ।
ਕਾਂਗਰਸੀਆਂ ਬਾਰੇ ਕੀ ਕਹਿਣਾ? ਕੋਈ ਸੀਟ ਨਹੀਂ ਆਣੀ। ਬਿਲਕੁਲ, ਦੇਖੋ ਸਿੱਧੇ ਤੌਰ ਤੇ ਇਹਨਾਂ ਨੇ ਵੱਡਾ ਦਾਅਵਾ ਕਰ ਦਿੱਤਾ ਹੈ, ਆਮ ਆਦਮੀ ਪਾਰਟੀ ਦੀ ਤੇਰਾਂ ਸੀਟਾਂ ਦੇ ਉੱਪਰ ਜਿੱਤ ਦਾ ਦਾਅਵਾ ਔਰ ਦੂਜੇ ਪਾਸੇ ਅ, ਕਾਂਗਰਸ ਬਾਰੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਇੱਕ ਵੀ ਸੀਟ ਨਹੀਂ ਆਏਗੀ। ਹਾਲਾਂਕਿ ਲਗਾਤਾਰ ਪ੍ਰਚਾਰ ਜਿਹੜਾ ਉਹ ਜਾਰੀ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਹਾਂ ਜਿਸ ਢੰਗ ਦੇ ਨਾਲ ਕੈਂਡੀਡੇਟ ਇੱਥੇ ਮੌਜੂਦ ਹੈ। ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਸੀਐਮ ਇੱਥੇ ਪਹੁੰਚਦੇ ਨੇ ਤੇ ਆਪਣੇ ਉਮੀਦਵਾਰਾਂ ਨੂੰ ਲੈ ਕੇ ਕੀ ਕੁਝ ਕਹਿੰਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਜ਼ੀਰਕਪੁਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।